ਦੋਸਤੋ ਤੇ ਪਿਆਰੇ ਵਿਦਿਆਰਥੀ ਸਾਥੀਓ, मिट गए ज़िंदगी के निशां कैसे कैसे, ये ज़मीं खा गई आसमां कैसे कैसे। ਅੱਜ ਪੰਜਾਬੀ ਯੂਨੀਵਰਸਿਟੀ ਕਾਲਜ ਬੇਨੜਾ ਦੇ ਜਿਹੜੀ ਅਸੀਂ ਇੱਕ ਲੜੀ ਤੋਰੀ ਹੋਈ ਹੈ, ਅੱਜ ਅਸੀਂ ਤੁਹਾਨੂੰ ਇਤਿਹਾਸ ਵਿਭਾਗ ਭਾਵ ਹਿਸਟਰੀ ਦੇ ਨਾਲ ਰੂਬਰੂ ਕਰਾਵਾਂਗੇ। ਸਾਡੇ ਯੂਨੀਵਰਸਿਟੀ ਕਾਲਜ ਬੇਨੜਾ ਵਿਖੇ ਹਿਸਟਰੀ ਦੇ ਜਿਹੜੇ ਮੁਖੀ ਨੇ, ਉਹ ਡਾਕਟਰ ਕਰਮਜੀਤ ਸਿੰਘ ਨੇ। ਉਹਨਾਂ ਤੋਂ ਬਾਅਦ ਡਾਕਟਰ ਕਰਮਜੀਤ ਇੱਕ ਬੜੇ ਵਧੀਆ ਸ਼ਖਸੀਅਤ ਨੇ। ਉਹ ਵਿਦਿਆਰਥੀਆਂ ਨੂੰ ਜਿਹੜੇ ਇਤਿਹਾਸਕ ਤੱਥ ਨੇ, ਉਹਨਾਂ ਨਾਲ ਰੂਬਰੂ ਕਰਾਉਂਦੇ ਨੇ। ਭੂਤਕਾਲ ਦੇ ਵਿੱਚ ਕੀ ਵਾਪਰਿਆ, ਰਾਜੇ ਮਹਾਰਾਜਿਆਂ ਦੀਆਂ ਕਹਾਣੀਆਂ, ਨਕਸ਼ੇ ਅਤੇ ਮੈਪ ਵਗੈਰਾ ਕਰਾਉਣੇ, ਇਹ ਉਹਨਾਂ ਦੇ ਮਤਲਬ ਨਿੱਤ ਰੂਟੀਨ ਦਾ ਕੰਮ ਹੈ। ਇਸੇ ਤਰ੍ਹਾਂ ਇਸ ਵਿਭਾਗ ਦੇ ਵਿੱਚ ਡਾਕਟਰ ਭੁਪਿੰਦਰ ਨੇ, ਡਾਕਟਰ ਰਵੀਦਿੱਤ ਨੇ ਅਤੇ ਪ੍ਰੋਫੈਸਰ ਕਿਰਨ ਨੇ। ਸੋ ਇਹ ਜਿਹੜੇ ਵਿਭਾਗ ਦੇ ਨਾਲ ਜਾਣ ਪਛਾਣ ਸੀਗੀ ਤੁਹਾਡੀ ਕਿ ਇਸ ਵਿਭਾਗ ਦੇ ਵਿੱਚ ਇਹ ਜਿਹੜੇ ਪ੍ਰੋਫੈਸਰ ਸਾਹਿਬਾਨ ਨੇ। ਦੇਖੋ, ਇਤਿਹਾਸ ਇੱਕ ਇਹੋ ਜਿਹਾ ਵਿਸ਼ਾ ਹੈ ਜਿਹਦੇ ਬਿਨਾਂ ਸਾਡਾ ਵਰਤਮਾਨ ਸਮਾਜ ਹੈ ਜਿਹੜਾ ਅਧੂਰਾ ਹੈ। ਅਸੀਂ ਇਤਿਹਾਸ ਦੇ ਜਿਹੜੇ ਪੁਰਾਤਨ ਗ੍ਰੰਥ ਨੇ, ਵੱਡੇ ਵੱਡੇ ਮਹਾਕਾਵ ਨੇ, ਉਹਨਾਂ ਤੋਂ ਅੱਜ ਦਾ ਜਿਹੜਾ ਵਰਤਮਾਨ ਸਮਾਜ ਹੈ, ਉਹਦੇ ਬਾਰੇ ਅਸੀਂ ਸੇਧ ਲੈਂਦੇ ਹਾਂ। ਜਿੰਨਾ ਵੀ ਪੁਰਾਤਨ ਸਮਾਜ ਹੋਊਗਾ, ਉਨੀਆਂ ਹੀ ਜੜ੍ਹਾਂ ਮਜ਼ਬੂਤ ਹੋਣਗੀਆਂ। ਹੜੱਪਾ ਸੱਭਿਅਤਾ ਤੋਂ ਲੈ ਕੇ ਵਰਤਮਾਨ ਸੱਭਿਅਤਾ ਤੱਕ ਦਾ ਸਫ਼ਰ ਹੈ ਜਿਹੜਾ, ਉਹ ਬੜਾ ਲੰਬਾ ਸਫ਼ਰ ਹੈ ਕਿ ਜੰਗਲ ਤੋਂ ਅੱਜ ਦੇ ਵਰਤਮਾਨ ਯੁੱਗ ਜਾਂ ਭਾਵ ਸਾਇੰਸ ਅਤੇ ਟੈਕਨੋਲੋਜੀ ਅਤੇ ਇਨਫੋਰਮੇਸ਼ਨ ਦੇ ਯੁੱਗ ਵਿੱਚ ਆਉਣ ਤੱਕ, ਹੁਣ ਤੱਕ ਕੀ ਕੀ ਵਾਪਰਿਆ ਹੈ। ਰਾਜੇ ਮਹਾਰਾਜਿਆਂ ਦੀਆਂ ਕਹਾਣੀਆਂ, ਉਹਨਾਂ ਦੇ ਕਰਤੱਵ, ਇਤਿਹਾਸ ਅਤੇ ਮਿਥਿਹਾਸ ਨਾਲ ਜਿਹੜਾ ਇਤਿਹਾਸ ਵਿਭਾਗ ਹੈ, ਉਹ ਰੂਬਰੂ ਕਰਵਾਉਂਦਾ ਹੈ। ਸੋ ਇਸ ਵਿਭਾਗ ਨੇ ਬੜੇ ਹੀ ਲੈਕਚਰ ਕਰਾਉਂਦੇ ਨੇ, ਅਕਾਦਮਿਕ ਗਤੀਵਿਧੀਆਂ ਕਰਾਉਂਦੇ ਨੇ ਅਤੇ ਬੱਚਿਆਂ ਲਈ ਇਤਿਹਾਸਿਕ ਥਾਵਾਂ 'ਤੇ ਟੂਰ ਵੀ ਲੈ ਕੇ ਜਾਂਦੇ ਨੇ। ਸੋ ਬੜਾ ਸਾਰਾ ਹੀ ਵਿਭਾਗ ਹੈ ਜਿਹੜਾ ਉੱਦਮੀ ਵਿਭਾਗ ਹੈ। ਅਸੀਂ ਇਤਿਹਾਸ ਦੇ ਵਿੱਚ ਜਿਹੜੇ ਖਾਸ ਕਰਕੇ IAS, UPSC, PPSC ਦੇ ਵਿੱਚ ਜਾਣ ਵਾਲੇ ਵਿਦਿਆਰਥੀ ਨੇ, ਉਹ ਜ਼ਰੂਰ ਇਤਿਹਾਸ ਨੂੰ ਚੁਣਦੇ ਨੇ। ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। Thank you.